ਬਾਬਾ ਜੀ ਕਹਿੰਦੇ ਭਾਈ ਮੋਰਿੰਡੇ ਮੰਗਤਾ ਹੁੰਦਾ ਸੀ, 5 ਪੈਸੇ ਮੰਗਿਆ ਕਰਦਾ ਸੀ। ਗੱਡੀ ਵਾਲੇ ਕੋਲੇ ਖੜ ਗਿਆ, ਉਹਨੂੰ ਕਹਿੰਦਾ ਵੀ ਪੰਜੀ ਦੇ। ਸਰਦਾਰ ਨੇ ਕੱਢ ਕੇ ਬਾਬਾ ਜੀ ਨੂੰ ਰੁਪਈਆ ਫੜਾਤਾ। ਉਹ ਕਹਿੰਦਾ ਮੈਂ ਰੁਪਈਆ ਨਹੀਂ ਲੈਣਾ, ਕਹਿੰਦਾ ਮੈਂ ਤਾਂ 5 ਪੈਸੇ ਲੈਣੇ ਆ। ਕਹਿੰਦੇ ਯਾਰ ਤੂੰ ਚੰਗਾ ਬੰਦਾ, ਕਹਿੰਦੇ ਮੈਂ ਤੈਨੂੰ 1 ਰੁਪਈਆ ਦੇ ਰਿਹਾ, ਤੂੰ 5 ਪੈਸੇ ਮੰਗੀ ਜਾਂਦਾ। 5 ਪੈਸੇ ਮੇਰਾ ਰੇਟ ਹੈ, 5 ਹੀ ਲੈਣੇ। ਸਰਦਾਰ ਹੋਣ ਲੱਗ ਗਿਆ ਜੀ ਔਖਾ। ਤੇ ਉਹ ਕਹਿੰਦਾ ਵੀ ਗੱਡੀ ਤੋਂ ਥੱਲੇ ਉਤਰ। ਥੱਲੇ ਉਤਰਿਆ, ਕਹਿੰਦਾ ਆਪਣੇ ਪੈਰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਆਪਣੀ ਕੀਮਤ ਪਾ ਲੈ, ਕਹਿੰਦਾ ਮੈਂ ਤੈਨੂੰ 1 ਮਿੰਟ 'ਚ ਝੁਕਾ ਦੇਣਾ।
ਓਕੇ।
ਮੇਰੇ ਘਰੇ ਟਰੱਕ, ਗੱਡੀਆਂ, ਕਾਰਾਂ, ਬੱਸਾਂ ਸਭ ਕੁਛ ਹੈ, ਜ਼ਮੀਨ ਜਾਇਦਾਦ ਬਹੁਤ ਹੈ। ਕਹਿੰਦਾ ਮੈਂ ਮੰਗਤਾ ਬਣਿਆ, ਇਹ ਉਹਦੀ ਖੇਡ ਆ। ਇੰਨੇ ਨੂੰ ਦੋ ਕੁੜੀਆਂ ਲਈ ਇੱਕ ਬੰਦਾ ਆ ਰਿਹਾ ਸੀ, ਖੜਾ ਲੈ, ਖੜਾ ਕਹਿੰਦਾ ਇਹ ਕੁੜੀਆਂ ਦੋ ਇੰਨੀ ਦੂਰ ਵਿਆਹੀ ਜਾਣੇ ਵੀ ਤੁਸੀਂ ਮਿਲਣ ਨੂੰ ਤਰਸਿਆ ਕਰੋਗੇ। ਬਾਅਦ ਚ ਪਤਾ ਲੱਗਿਆ ਤਾਂ ਇੱਕ ਕੁੜੀ ਅਮਰੀਕਾ ਚਲੀ ਗਈ, ਇੱਕ ਕੈਨੇਡਾ ਚਲੀ ਗਈ, ਤੇ ਉਹ ਮਿਲਣ ਨੂੰ ਇਹ ਤਰਸਦੇ ਰਹਿੰਦੇ ਸੀ।